ਅੱਜ ਬਾਬਾ ਸੰਤ ਰਾਮਪਾਲ ਦੀ ਪੇਸ਼ੀ ਸੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਨੂੰ ਲੈ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਮਰਥਕ ਚੰਡੀਗੜ੍ਹ ਪਹੁੰਚ ਚੁੱਕੇ ਨੇ। ਹਾਲਾਂਕਿ ਬਾਬਾ ਖੁਦ ਨਹੀਂ ਆ ਪਾਏ, ਲੇਕਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਮਰਥਕ ਇੱਥੇ ਆ ਪਾਏ। ਇਹ ਨਜ਼ਾਰਾ ਹੈ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਰਸਤੇ ਬਲੌਕ ਕਰ ਦਿੱਤੇ ਗਏ ਨੇ ਤੇ 1.5 ਕਿਲੋਮੀਟਰ ਪਹਿਲਾਂ ਹੀ ਲੋਕਾਂ ਨੂੰ ਉਤਰਨਾ ਪੈ ਰਿਹਾ ਤੇ ਆਪਣੇ ਭਾਰੀ ਸਮਾਨ ਦੇ ਨਾਲ ਰੇਲਵੇ ਸਟੇਸ਼ਨ ਜਾਣਾ ਪੈ ਰਿਹਾ। ਲੋਕਾਂ ਲਈ ਕਾਫੀ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ। ਪੁਲਿਸ ਬਲ ਜਿਹੜਾ ਪੂਰੀ ਤਾਇਨਾਤ ਕੀਤਾ ਗਿਆ, ਆਰਮੀ ਵੀ ਜਿਹੜੀ ਹੈ ਉਹ ਇੱਥੇ ਪੁੱਜ ਚੁੱਕੀ ਹੈ। ਇੱਥੇ ਪੂਰੀ ਸੁਰੱਖਿਆ ਦੇ ਖਾਸ ਇੰਤਜ਼ਾਮ ਕੀਤੇ ਗਏ ਨੇ। ਪੇਸ਼ੀ ਸੀ ਅੱਜ, ਜਿਹਨੂੰ ਲੈ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਮਰਥਕ ਪਹੁੰਚੇ। ਬਾਬਾ ਖੁਦ ਨਹੀਂ ਪੁੱਜ ਪਾਏ, ਲੇਕਿਨ ਲੋਕਾਂ ਦੇ ਲਈ ਇੱਕ ਪਰੇਸ਼ਾਨੀ ਦਾ ਸਬਬ ਜ਼ਰੂਰ ਬਣ ਗਈ ਹੈ ਪੇਸ਼ੀ, ਕਿਉਂਕਿ ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ 1.5-1.5, 2-2 ਕਿਲੋਮੀਟਰ ਪਹਿਲੇ ਹੀ ਉਹਨਾਂ ਨੂੰ ਉਤਰਨਾ ਪੈ ਰਿਹਾ। ਇੱਕ ਲੰਬਾ ਜਾਮ ਜਿਹੜਾ ਹੈ ਇਸ ਪੂਰੇ ਰੋਡ 'ਤੇ ਦੇਖਣ ਨੂੰ ਮਿਲ ਰਿਹਾ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਧਾਰਾ 144, ਚੰਡੀਗੜ੍ਹ ਦੇ ਵਿੱਚ ਧਾਰਾ 144 ਲਗਾਈ ਹੋਈ ਹੈ, ਜਿਸ ਨੂੰ ਲੈ ਕੇ ਵੀ ਕਈ ਜਗ੍ਹਾ ਤੇ ਨਾਕੇ ਹੋਏ ਹੋਏ ਨੇ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਪੇਸ਼ੀ 'ਚ ਬਾਬਾ ਨਹੀਂ ਪਹੁੰਚੇ, ਪਰ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਪਹੁੰਚੇ ਸਮਰਥਕਾਂ ਨੇ ਲੋਕਾਂ ਦੀ ਪਰੇਸ਼ਾਨੀ ਨੂੰ ਜ਼ਰੂਰ ਵਧਾਇਆ। ਤਨੀਸ਼ਾ ਚੌਹਾਨ, ABP news, Chandigarh.